ਤੇ ਬਹੁਤ ਹੀ ਅਜ਼ੀਜ਼ ਪਿੰਡ ਚਕੇਰੀਆਂ ਦੇ ਮੇਰੇ ਆਪਣੇ ਬਜ਼ੁਰਗ ਵੀਰੋ, ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪੰਚਮ ਪਿਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਗੁਰਪੁਰਬ ਦੀ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ, ਆਪ ਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਮੈਨੂੰ ਰੂਬਰੂ ਹੋਣ ਤੋਂ ਤੁਸੀਂ ਮੌਕਾ ਬਖਸ਼ਿਆ। ਮੇਰੇ ਖਿਆਲ ਮੇਰੇ ਤੋਂ ਪਹਿਲੇ ਸਾਰੇ ਬੁਲਾਰਿਆਂ ਨੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖਤੀਆਂ ਹੋਣਗੀਆਂ। ਪਹਿਲੀ ਜੂਨ ਨੂੰ ਜਦ ਅਸੀਂ ਆਪਣੀ ਅਗਲੇ ਪੰਜ ਸਾਲ ਦਾ ਫੈਸਲਾ ਕਰਾਂਗੇ ਕਿ ਕਿਹੜੇ ਉਮੀਦਵਾਰ ਦੇ ਉੱਤੇ ਸਾਨੂੰ ਭਰੋਸਾ ਹੈ, ਕਿਹੜੀ ਪਾਰਟੀ ਦੇ ਉੱਤੇ ਸਾਨੂੰ ਭਰੋਸਾ ਹੈ, ਤੇ ਮੈਂ ਆਸ ਕਰਦੀ ਹਾਂ ਕਿ ਵੋਟ ਕਰਨ ਤੋਂ ਪਹਿਲੇ ਅਸੀਂ ਬਾਕੀਆਂ ਸਰਕਾਰਾਂ ਦੇ, ਬਾਕੀਆਂ ਪਾਰਟੀਆਂ ਦੇ ਕੰਮਕਾਜ ਵੱਲ ਵੀ ਝਾਤੀ ਮਾਰਾਂਗੇ ਤੇ ਉਸ ਸੱਚ ਦੀ ਤੱਕੜੀ ਵਿੱਚ ਨਾਪ ਤੋਲ ਕੇ ਦੇਖਾਂਗੇ ਕਿ ਕੌਣ ਵੋਟਾਂ ਵੇਲੇ ਕੀ ਕਹਿੰਦਾ ਸੀ ਤੇ ਵੋਟਾਂ ਤੋਂ ਬਾਅਦ, ਸਰਕਾਰ ਬਣਾਉਣ ਤੋਂ ਬਾਅਦ ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਸੀ। ਤੇ ਜਿਹਦਾ ਪੱਲਾ ਭਾਰੀ ਹੁੰਦਾ ਹੈ, ਫਿਰ ਉਸ ਪਾਰਟੀ ਨੂੰ ਕਾਮਯਾਬ ਕਰਨ ਵਾਸਤੇ ਮੈਂ ਤਾਂ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਦਿਨ ਰਾਤ ਇੱਕ ਕਰ ਦਿਓ, ਕਿਉਂਕਿ ਜਿੱਥੇ ਮੈਨੂੰ ਮਾਣ ਹੈ ਕਿ ਜਦ ਤੁਸੀਂ ਤੋਲੋਗੇ, ਮੈਨੂੰ ਵਿਸ਼ਵਾਸ ਹੈ ਕਿ ਤੁਹਾਨੂੰ ਜ਼ਰੂਰ ਇਸ ਗੱਲ ਦਾ ਅਹਿਸਾਸ ਹੋਊਗਾ ਕਿ ਤੁਹਾਡੀ ਆਪਣੀ ਖੇਤਰੀ ਪਾਰਟੀ, ਜਿਹੜੀ ਪੰਜਾਬੀਆਂ ਦੀ ਪਹਿਚਾਨ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਜਿਸ ਪਾਰਟੀ ਨੂੰ ਤੁਹਾਡੇ ਵੱਡੇ ਵਡੇਰਿਆਂ ਨੇ ਇਸ ਪਾਰਟੀ ਦਾ ਝੰਡਾ ਬੁਲੰਦ ਰੱਖਣ ਵਾਸਤੇ ਵੱਡੀਆਂ ਲੜਾਈਆਂ ਕੀਤੀਆਂ ਤੇ ਵੱਡੀਆਂ ਤਾਕਤਾਂ ਦਾ ਸਾਹਮਣਾ ਕੀਤਾ। ਕਈ ਤੁਹਾਡੇ ਵਿੱਚ ਪਰਿਵਾਰ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਕੈਦਾਂ ਵੀ ਕੱਟੀਆਂ ਹੋਣਗੀਆਂ ਇਸ ਸੂਬੇ ਦੀ ਹੱਕਾਂ ਦੀ ਰਾਖੀ ਵਾਸਤੇ। ਇੰਨੀ ਮਹਾਨ ਸਾਡੀ ਪਾਰਟੀ ਹੈ। ਤੇ ਮੇਰੇ ਵਰਗੇ ਨੂੰ ਤਾਂ ਆਹੀ ਮਾਣ ਕਿ ਸਾਡੀ ਪਾਰਟੀ ਨੇ ਕਦੇ ਵੀ ਕਿਸੇ ਵਰਗ ਨੂੰ ਝੂਠ ਮਾਰ ਕੇ ਕੁਰਸੀ ਦੀ ਲਾਲਚ ਲਈ, ਝੂਠੇ ਲਾਰੇ, ਝੂਠੇ ਵਾਅਦੇ ਕਰਕੇ ਕੁਰਸੀ ਤਾਈਂ ਨਹੀਂ ਪਹੁੰਚੇ। ਲੇਕਿਨ ਅਸੀਂ ਤਾਂ ਬਾਦਲ ਸਾਹਿਬ ਤੋਂ ਆਹੀ ਸਿੱਖਿਆ ਕਿ ਭਾਵੇਂ ਲੋਕਾਂ ਦੀ ਹੱਕਾਂ ਦੀ ਰਾਖੀ ਵਾਸਤੇ ਜੇ ਕੈਦਾਂ ਵੀ ਕੱਟਣੀਆਂ ਹੁੰਦੀਆਂ ਨੇ ਤੇ ਅਠਾਰਾਂ ਅਠਾਰਾਂ ਸਾਲ ਕੈਦ ਵੀ ਉਹਨਾਂ ਵਾਸਤੇ ਕੁਝ ਨਹੀਂ ਸੀ। ਸੋ ਅੱਜ ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਇਸ ਤੁਹਾਡੀ ਆਪਣੀ ਤਕੜੀ ਵਾਲੀ ਪਾਰਟੀ ਨੇ ਜਿੱਥੇ ਵੱਡੇ ਵੱਡੇ ਕੰਮ ਕੀਤੇ, ਸਹੂਲਤਾਂ ਲੋਕਾਂ ਨੂੰ ਦਿੱਤੀਆਂ। ਜੇ ਇੱਕ ਪਰਿਵਾਰ ਨੂੰ ਹੀ ਮੈਂ ਦੇਖ ਲਾਂ, ਮੈਂ ਸੋਚਦੀ ਸੀ ਬਾਦਲ ਸਾਹਿਬ ਨੂੰ ਇਹ ਸਾਰੀ ਚੀਜ਼ਾਂ ਦਾ ਅਹਿਸਾਸ ਕਿਵੇਂ ਹੋਇਆ। ਫਿਰ ਮੈਨੂੰ ਯਾਦ ਆਇਆ ਜਿਵੇਂ ਮੈਨੂੰ ਉਹਨਾਂ ਨੇ ਕਿਹਾ ਸੀ, ਬੇਟਾ, ਤੁਹਾਨੂੰ ਲੋਕਾਂ ਨੇ ਜੇ ਕੋਈ ਅਹੁਦਾ ਬਖਸ਼ਿਆ ਤੇ ਕੂਲਰ ਛੱਡ ਕੇ ਘਰੇ ਮੰਜੇ ਪੈਣ ਵਾਸਤੇ ਨਹੀਂ, ਏਸੀ ਤੋਂ ਬਾਹਰ ਨਿਕਲੋ, ਲੋਕਾਂ ਦੇ ਵਿੱਚ ਜਾਓ। ਉਹਨਾਂ ਦੇ ਵਿੱਚ ਜਦ ਤੁਸੀਂ ਜਾਓਗੇ ਤਾਂ ਹੀ ਉਹਨਾਂ ਦੀ ਤਕਲੀਫਾਂ ਪਤਾ ਲੱਗਣਗੀਆਂ। ਤੇ ਬਤੌਰ ਮੁੱਖ ਮੰਤਰੀ ਉਹ ਵੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ। ਹੋਰ ਕੋਈ ਮੁੱਖ ਮੰਤਰੀ ਆਪਾਂ ਦੇਖਿਆ ਜਿਹੜਾ ਲੋਕਾਂ ਦੇ ਸੰਗਤ ਦਰਸ਼ਨ ਕਰਨ ਜਾਂਦਾ ਸੀ? ਬੰਨ੍ਹ ਕੇ ਸਾਰੇ ਆਪਦੇ ਦਫ਼ਤਰਾਂ 'ਚ, ਘਰਾਂ 'ਚ ਬਹਿ ਜਾਂਦੇ ਨੇ। ਲੇਕਿਨ ਜਦ ਸੰਗਤ ਦਰਸ਼ਨ ਕਰਨ ਜਾਂਦੇ ਸੀ ਤੇ ਲੋਕਾਂ ਦੀ ਤਕਲੀਫਾਂ ਉਹਨਾਂ ਨੂੰ ਪਤਾ ਲੱਗਦੀਆਂ ਸੀ। ਤੇ ਮੈਂ ਸੋਚ ਹੀ ਰਹੀ ਸੀ ਕਿ ਇੱਕ ਆਮ ਜਿਹੜਾ ਛੋਟਾ ਪਰਿਵਾਰ, ਗਰੀਬ ਪਰਿਵਾਰ ਹੁੰਦਾ ਹੈ, ਦੇਖੋ ਬਾਦਲ ਸਾਹਿਬ ਨੇ ਇੱਕ ਗਰੀਬ ਪਰਿਵਾਰ ਨਾਲ, ਤਾਂ ਕਿ ਉਹਨਾਂ ਦਾ ਢਿੱਡ ਭਰੇ, ਉਹਨਾਂ ਨੂੰ ਆਟੇ ਦਾਲ ਦੇ ਕਾਰਡ ਦਿੱਤੇ।
ਉਹਨਾਂ ਦੇ ਬਜ਼ੁਰਗਾਂ ਨੂੰ ਪੈਨਸ਼ਨ ਦਾ ਸਹਾਰਾ ਦਿੱਤਾ, ਉਹਨਾਂ ਦੀ ਧੀਆਂ ਨੂੰ ਵਜ਼ੀਫੇ ਦਿੱਤੇ, ਸਾਈਕਲਾਂ ਦਿੱਤੀਆਂ, ਉਹਨਾਂ ਦੇ ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੱਤਾ। ਇੱਕ ਪਰਿਵਾਰ ਨੂੰ ਧੀ ਦੀ ਉਹਨਾਂ ਨੇ ਗਰੀਬ ਨੂੰ ਸ਼ਗਨ ਦੇ ਚੈੱਕ ਵੀ ਦਿੱਤੇ ਕਿ ਵਿਆਹ ਵੀ ਹੋ ਜਾਏ, ਪੜ੍ਹਾਈ ਲਿਖਾਈ ਹੋ ਜਾਏ, ਵਿਆਹ ਵਾਸਤੇ ਵੀ ਬਾਂਹ ਫੜ ਲਈਏ। ਉਸ ਛੋਟੇ ਜ਼ਮੀਂਦਾਰ ਪਰਿਵਾਰ ਨੂੰ ਉਹਨਾਂ ਦੇ ਮੋਟਰਾਂ ਦੇ ਬਿੱਲ ਮਾਫ ਕਰਤੇ ਤਾਂ ਕਿ ਉਹਨਾਂ ਦੀ ਆਮਦਨ ਵੱਧ ਜਾਏ। ਸੋ ਇੱਕ ਆਮ ਪਰਿਵਾਰ ਦੀ ਤਕਲੀਫ ਨੂੰ ਘਟਾਉਣ ਵਾਸਤੇ ਉਹਨਾਂ ਨੇ ਕਈ ਸਾਰੇ ਉਪਰਾਲੇ ਕੀਤੇ ਸੀ। ਤੇ ਜੇ ਉਹਨਾਂ ਦੀ ਗਿਣਤੀ ਮਿਣਤੀ ਕਰਨ ਲੱਗ ਜਾਈਏ ਕਿ ਬਾਦਲ ਸਾਹਿਬ ਨੇ ਇਹਨਾਂ ਦੋ ਸੌ ਯੂਨਿਟ ਬਿਜਲੀ ਮਾਫ ਕਰਤੀ, ਪਰਿਵਾਰ ਨੂੰ ਜੇ ਕੋਈ ਤਕਲੀਫ ਆ ਜਾਏ ਤਾਂ ਦਵਾਈਆਂ ਵਾਸਤੇ ਵੀ ਪੈਸੇ ਦੇ ਦਿੱਤੇ, ਪੜ੍ਹਾਈ ਵਾਸਤੇ ਵੀ ਮਦਦ ਕਰ ਦਿੱਤੀ, ਬਜ਼ੁਰਗਾਂ ਨੂੰ ਵੀ ਕਰਤੀ, ਰਾਸ਼ਨ ਵੀ ਦੇਤਾ, ਮੋਟਰ ਦੇ ਕਨੈਕਸ਼ਨ ਵੀ ਦੇਤੇ। ਇਹ ਸਾਰੀ ਚੀਜ਼ਾਂ ਨੂੰ ਜੋੜੀਏ ਤਾਂ ਮੈਨੂੰ ਲੱਗਦਾ ਹਰ ਪਰਿਵਾਰ ਨੂੰ ਕਈ ਹਜ਼ਾਰਾਂ ਵਿੱਚ ਸਾਲ ਦਾ ਫਾਇਦਾ ਬਾਦਲ ਸਾਹਿਬ ਕਰਕੇ ਹੋਇਆ। ਤੇ ਕਦੇ ਉਹਨਾਂ ਨੇ ਨਾ ਕੋਈ ਗਾਰੰਟੀ ਲਿੱਤੀ ਸੀ, ਨਾ ਹੀ ਕਦੇ ਕੋਈ ਵਾਅਦਾ ਕੀਤਾ ਸੀ। ਲੇਕਿਨ ਜਿਵੇਂ ਸਾਨੂੰ ਕਿਹਾ ਕਿ ਜਦ ਲੋਕਾਂ ਦੀ ਤਕਲੀਫ ਪਤਾ ਲੱਗਦੀ, ਉਹਨੂੰ ਹੱਲ ਕਰਨਾ ਤੁਹਾਡਾ ਧਰਮ ਹੈ, ਤੁਹਾਡਾ ਫਰਜ਼ ਹੈ। ਤੇ ਉਸ ਟਾਈਮ ਬੰਦੇ ਦੀ ਜ਼ਬਾਨ ਹੀ ਬਹੁਤ ਹੁੰਦੀ ਸੀ ਕਿ ਜ਼ਬਾਨ ਦੇਤੀ ਕਿ ਕਰਾਂਗੇ ਤਾਂ ਕਰਾਂਗੇ। ਲੇਕਿਨ ਅੱਜ ਕੱਲ ਅਫਸੋਸ ਹੁੰਦਾ ਹੈ ਕਿ ਆਹ ਦੂਜੀ ਸਰਕਾਰਾਂ, ਅੱਜ ਮਾਹੌਲ ਹੀ ਇਹੋ ਜਿਹਾ ਹੋ ਗਿਆ ਹੈ ਕਿ ਸਿਆਸਤ 'ਚ ਬਸ ਕੁਰਸੀ ਦੇ ਖਾਤਰ ਜੋ ਮਰਜ਼ੀ ਵਾਅਦਾ ਕਰ ਦੋ ਲੋਕਾਂ ਨੂੰ, ਕੋਈ ਦੀਨ ਇਮਾਨ ਨਹੀਂ ਰਿਹਾ ਕਿ ਆਪਾਂ ਬੋਲ ਕੇ ਕੀ ਆਏ ਸੀ ਤਾਂ ਹੁਣ ਕੁਰਸੀ 'ਚ ਬਹਿ ਕੇ ਹੁਣ ਕਿਹੜੇ ਮੂੰਹ ਦੇ ਨਾਲ ਜਾਵਾਂਗੇ। ਅਗਲੀ ਵਾਰੀ ਆਂਦੇ ਤਾਂ ਨਿਤ ਨਵੀਂ ਗੱਲਾਂ ਕਰ ਦਿੰਦੇ ਨੇ। ਤੇ ਹੁਣ ਤਾਂ ਹਾਲਾਤ ਹੋਰ ਵੀ ਵਿਗੜ ਗਏ ਨੇ ਕਿ ਸਾਰੀ ਉਮਰ ਕਿਸ ਪਾਰਟੀ ਦੇ ਨਾਲ ਪਿਓ ਦਾਦਿਆਂ ਨੇ ਲਾਤੀ, ਜਿਸ ਪਾਰਟੀ ਨੂੰ ਤੁਸੀਂ ਗਾਲਾਂ ਕੱਢਦੇ ਸੀ ਕੱਲ੍ਹ ਸ਼ਾਮ ਤਾਈਂ, ਅੱਜ ਸਵੇਰੇ ਉਸੇ ਪਾਰਟੀ ਦੇ ਗੁਣਗਾਨ ਕਰਨ ਲੱਗ ਜਾਂਦੇ ਹੋ, ਤਾਂ ਜਿਨ੍ਹਾਂ ਨੇ ਤਿੰਨ ਪੀੜ੍ਹੀਆਂ ਨੂੰ ਪਾਰਟੀਆਂ ਨੇ ਤੁਹਾਨੂੰ ਕੁਝ ਦਿੱਤਾ, ਉਸ ਪਾਰਟੀ ਨੂੰ ਗਾਲਾਂ ਕੱਢਣ ਲੱਗ ਜਾਂਦੇ। ਸਵੇਰੇ ਕਿਹੜੀ ਪਾਰਟੀ 'ਚ, ਸ਼ਾਮ ਨੂੰ ਕਿਹੜੀ ਪਾਰਟੀ 'ਚ, ਕੱਲ੍ਹ ਕਿਹੜੇ ਹਲਕੇ 'ਚ, ਅੱਜ ਕਿਹੜੇ ਹਲਕੇ 'ਚ। ਆਹ ਰਾਜਨੀਤੀ ਮੈਂ ਕਹਿ ਸਕਦੀ ਹਾਂ ਨਾ, ਸੱਤ ਸਾਲਾਂ 'ਚ ਪੰਜਾਬ ਦੀ ਇਕੱਲੇ ਰਾਜਨੀਤੀ 'ਚ ਨਿਖਾਰ ਨਹੀਂ ਆਇਆ, ਲੇਕਿਨ ਪੰਜਾਬ ਦੇ ਲੋਕਾਂ ਦੇ ਹਾਲਾਤ ਵਿੱਚ ਨਿਖਾਰ ਆਇਆ ਹੈ। ਸਾਰੀ ਪਾਰਟੀਆਂ ਦੇ ਕੰਮ ਕਰਨ ਦੇ ਤਰੀਕੇ ਵਿੱਚ, ਕੁਰਸੀ ਦੀ ਲਾਲਚ ਦੇ ਖਾਤਰ ਹਰ ਤਰੀਕੇ ਦੇ ਸਮਝੌਤੇ ਵਿੱਚ ਮੈਂ ਕਹਿੰਦੀ ਇੰਨਾ ਵੱਡਾ ਨਿਗਾਰ ਆਇਆ ਹੈ। ਅੱਜ ਲੋੜ ਹੈ ਕਿ ਅਸੀਂ, ਜਿਵੇਂ ਤੁਹਾਡੀ ਤਕੜੀ ਨੇ ਇੱਕ ਸਿਧਾਂਤਾਂ ਦੇ ਨਾਲ ਫੈਸਲਾ ਲਿੱਤਾ ਹੈ ਕਿ ਬਿਲਕੁਲ ਸੱਚ ਦੇ ਨਾਲ ਖੜਾਂਗੇ, ਪੰਜਾਬ ਦੇ ਖਾਤਰ ਖੜਾਂਗੇ, ਭਾਵੇਂ ਕੁਰਸੀ ਆਏ ਨਹੀਂ ਆਏ, ਸੌਖੀ ਆਏ ਔਖੀ ਆਏ, ਇੱਕ ਆਏ ਦਸ ਆਏ, ਲੋਕਾਂ ਦੇ ਭਰੋਸੇ ਖੜੇ ਹਾਂ ਤੇ ਸਾਰੀ ਦਿੱਲੀ ਦੀ ਪਾਰਟੀਆਂ ਦੇ ਖਿਲਾਫ ਇਕੱਠੇ ਹੋ ਕੇ ਇਕੱਲੇ ਲੜ ਰਹੇ ਹਾਂ। ਆਸ ਕਰਦੀ ਹਾਂ ਕਿ ਇਸ ਦਿੱਲੀ ਤੇ ਪੰਜਾਬ ਦੀ ਲੜਾਈ ਵਿੱਚ ਲੋਕੀ ਪੰਜਾਬ ਦਾ ਸਾਥ ਦੇਣਗੇ। ਇਸ ਝੂਠ ਤੇ ਸੱਚ ਦੀ ਲੜਾਈ ਵਿੱਚ ਤੁਸੀਂ ਸੱਚ ਦਾ ਸਾਥ ਦੋਗੇ, ਜਿਹੜੀ ਤਕੜੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਨਾ ਹੀ ਉਹ ਪੰਜੇ ਨੇ ਜਿਨ੍ਹਾਂ ਨੇ ਘਰ ਘਰ ਨੌਕਰੀ ਦੇ ਲਾਰੇ ਲਾਏ ਸੀ। ਪੰਜ ਸਾਲ ਨੌਜਵਾਨਾਂ ਦੀ ਵੋਟਾਂ ਠੱਗੀਆਂ ਘਰ ਘਰ ਨੌਕਰੀ ਦੇ ਲਾਰੇ ਲਾ ਕੇ। ਕਿਹੜੇ ਨੌਜਵਾਨ ਨੂੰ ਘਰ ਘਰ ਨੌਕਰੀ ਦਿੱਤੀ? ਪਿੰਡ 'ਚ ਇੱਕ ਨੌਜਵਾਨ ਤਾਂ ਦੱਸ ਦਿਓ।
ਪੱਚੀ ਸੌ ਬੇਰੋਜ਼ਗਾਰੀ ਭੱਤਾ ਦੇਵਾਂਗੇ ਹਰ ਮਹੀਨੇ। ਸੱਠ ਮਹੀਨਿਆਂ 'ਚ ਕਿਹੜੇ ਬੱਚੇ ਨੂੰ, ਤੁਹਾਡੇ ਪਰਿਵਾਰ ਦੇ ਕਿਹੜੇ ਬੱਚੇ ਨੂੰ ਇੱਕ ਮਹੀਨੇ 'ਚ ਪੰਜ ਸਾਲ ਕਿਸੇ ਨੂੰ ਪੱਚੀ ਸੌ ਬੇਰੋਜ਼ਗਾਰੀ ਭੱਤਾ ਹੈ? ਛੋਟਾ ਜਿਹਾ ਮੋਬਾਈਲ ਫੋਨ ਹੁੰਦਾ ਹੈ ਸਸਤਾ, ਕਹਿੰਦੇ ਸੀ ਹਰੇਕ ਨੂੰ ਮੋਬਾਈਲ, ਇੱਕ ਬੱਚਾ ਤਾਂ ਦਿਖਾ ਦਿਓ ਹਰੇਕ ਨੂੰ ਛੱਡੋ ਜਿਹਨੂੰ ਇੱਕ ਮੋਬਾਈਲ ਫੋਨ ਦਿੱਤਾ ਹੋਵੇ। ਮਤਲਬ ਇੰਨੀ ਬੇਸ਼ਰਮੀ ਦੇ ਨਾਲ ਝੂਠ ਬੋਲ ਦੇਣਾ, ਦੁੱਖ ਹੁੰਦਾ ਹੈ, ਅਫਸੋਸ ਹੁੰਦਾ ਹੈ ਕਿ ਪੰਜ ਸਾਲ ਇੱਕ ਲੱਖ ਕਰੋੜ ਦਾ ਕਰਜ਼ਾ ਤੁਸੀਂ ਚਾੜਤਾ, ਲੇਕਿਨ ਇੱਕ ਕਿਸੇ ਗਰੀਬ ਘਰ 'ਚ ਕਿਸੇ ਬੱਚੇ ਨੂੰ ਤੁਸੀਂ ਨੌਕਰੀ ਨਹੀਂ ਦੇ ਸਕੇ, ਕਿਸੇ ਨੂੰ ਇੱਕ ਮੋਬਾਈਲ ਫੋਨ ਤੱਕ ਨਹੀਂ ਦੇ ਸਕੇ। ਤੇ ਫਿਰ ਇਹ ਝਾੜੂ ਪਾਰਟੀ ਕਿਹੜੀ ਕੋਈ ਫਰਕ ਹੈ? ਇਹ ਤਾਂ ਬਲਕਿ ਸਾਡੇ ਬੱਚਿਆਂ ਦਾ ਹੱਕ ਮਾਰ ਕੇ ਦੂਜੇ ਸੂਬੇ ਦੇ ਬੱਚਿਆਂ ਨੂੰ ਦੇਈ ਜਾ ਰਿਹਾ ਹੈ। ਇਹਨਾਂ ਸੱਤ ਸਾਲਾਂ 'ਚ ਇਹਨਾਂ ਦੋਵਾਂ ਪਾਰਟੀਆਂ ਨੇ ਘਰ ਘਰ ਰੋਜ਼ਗਾਰ ਨਹੀਂ, ਘਰ ਘਰ ਬੇਰੋਜ਼ਗਾਰੀ ਦੇਣ ਦਾ ਇਹਨਾਂ ਨੇ ਕੰਮ ਕੀਤਾ ਹੈ। ਅੱਜ ਇੰਨੇ ਵੱਡੇ ਇਸ਼ਤਿਹਾਰ ਲੱਖਾਂ ਰੁਪਏ ਦੇ ਨਾਲ ਖਰਚ ਕੇ ਕਿ ਵੀ ਚਾਲੀ ਹਜ਼ਾਰ ਨੌਕਰੀਆਂ ਦੇਤੀਆਂ, ਜੇ ਪੁੱਛੋ ਵੀ ਚਾਰ ਸੌ ਦਾ ਤਾਂ ਵੇਰਵਾ ਦੇ ਦੇ ਵੀ ਉਹ ਕਿਹੜੇ ਕਿੱਥੇ ਪਿੰਡ ਦੇ ਕਿਹੜਾ ਬੱਚਾ ਹੈ, ਤੇ ਕੋਈ ਜਵਾਬ ਨਹੀਂ ਹੈਗਾ। ਆਰਟੀਆਈ ਦੇ ਰਾਹੀਂ ਜੇ ਕਢਵਾਓ ਤੇ ਪਤਾ ਲੱਗਦਾ ਪਟਵਾਰੀਆਂ ਦੀ ਚਾਲੀ ਪੋਸਟਾਂ ਨਿਕਲੀਆਂ, ਉਹਦੇ ਵਿੱਚੋਂ ਛੱਬੀ ਤਾਂ ਹਰਿਆਣੇ ਦੇ ਬੱਚਿਆਂ ਨੂੰ ਦੇ ਦਿੱਤੀਆਂ ਨੇ। ਜੇ ਵੈਟਨਰੀ ਇੰਸਪੈਕਟਰ ਦੀ ਨਿਕਲੀਆਂ ਨੇ ਤੇ ਉਹਦੇ ਵਿੱਚੋਂ ਸੱਠ ਫੀਸਦੀ ਨੌਕਰੀਆਂ ਤਾਂ ਉਹ ਰਾਜਸਥਾਨ ਦੇ ਬੱਚੇ ਲੈ ਗਏ, ਹਰਿਆਣੇ ਦੇ ਬੱਚੇ ਲੈ ਗਏ, ਤਾਂ ਆਪਣੇ ਪੜ੍ਹੇ ਲਿਖੇ ਬੱਚੇ ਕਿੱਥੇ ਜਾਣਗੇ? ਜਿਨ੍ਹਾਂ ਨੂੰ ਪੇਟ ਬੰਨ੍ਹ ਕੇ, ਪਾਲ ਪੋਸ ਕੇ, ਔਖੇ ਸੌਖੇ ਤੁਸੀਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਕਿ ਕੁਝ ਬਣ ਜਾਣ, ਪੈਰਾਂ 'ਚ ਖੜ ਜਾਣ, ਤੇ ਸਰਕਾਰ ਜੇ ਨੌਕਰੀ ਕੱਢਦੀ ਹੈ ਤਾਂ ਫਿਰ ਬਾਹਰ ਵਾਲੇ ਲੈ ਕੇ ਜਾਣਗੇ, ਤਾਂ ਆਹ ਬੱਚੇ ਕਿੱਥੇ ਜਾਣਗੇ? ਤੇ ਕਿਉਂ ਜਾ ਰਹੀਆਂ ਨੇ ਦੂਜੇ ਸੂਬੇ 'ਚ? ਕਿਉਂਕਿ ਇਹ ਪਾਰਟੀ ਨੇ ਜਾ ਕੇ, ਝਾੜੂ ਨੇ ਰਾਜਸਥਾਨ, ਹਰਿਆਣੇ, ਦਿੱਲੀ, ਇਹਨਾਂ ਸਾਰੇ ਸੂਬਿਆਂ ਤੋਂ ਵੋਟਾਂ ਲੈਣੀਆਂ ਨੇ। ਅੱਜ ਇਹਨਾਂ ਦੇ ਹੱਕ ਕੱਟ ਕੇ ਉੱਥੇ ਆਪਦੀ ਵੋਟਾਂ ਪੂਰੀਆਂ ਪੱਕੀਆਂ ਕਰ ਰਹੇ ਨੇ। ਘੱਟ ਤੋਂ ਘੱਟ ਤੁਹਾਡੀ ਖੇਤਰੀ ਪਾਰਟੀ ਨੇ ਦਸ ਸਾਲ ਦਾ ਤੁਸੀਂ ਸਮਾਂ ਦਿੱਤਾ, ਤਕਰੀਬਨ ਤਿੰਨ ਲੱਖ ਨੌਕਰੀਆਂ ਆਪਾਂ ਦਿੱਤੀਆਂ, ਇੱਕ ਇੱਕ ਨੌਕਰੀ ਪੰਜਾਬ ਦੇ ਧੀ ਪੁੱਤ ਨੂੰ। ਇੱਥੇ ਮੇਰੇ ਨਾਲ ਆ ਖੜੀ ਹੈ, ਆ ਪੁਲਿਸ ਦੀ ਵਰਦੀ ਪਾ ਕੇ ਆ ਕੁੜੀ ਜਿਹੜੀ ਖੜੀ ਹੈ, ਮੈਨੂੰ ਦੱਸੋ ਪੰਜਾਬ ਪੁਲਿਸ 'ਚ ਧੀਆਂ ਦੀ ਭਰਤੀ ਕਦੋਂ ਸ਼ੁਰੂ ਹੋਈ? ਜਦ ਬਾਦਲ ਸਾਹਿਬ ਮੁੱਖ ਮੰਤਰੀ ਸੀਗੇ, ਸੁਖਬੀਰ ਜੀ ਪੁਲਿਸ ਮਹਿਕਮੇ ਦੇ ਮੰਤਰੀ ਸੀ, ਤੇ ਤੁਸੀਂ ਮੈਨੂੰ ਮਾਨ ਬਖਸ਼ਿਆ, ਮੈਂਬਰ ਆਫ ਪਾਰਲੀਮੈਂਟ ਬਣਾਇਆ, ਤਾਂ ਮੈਂ ਤੁਹਾਡੇ ਵਿੱਚ ਜਦ ਮੈਂ ਵਿਚਰਨਾ ਸ਼ੁਰੂ ਕੀਤਾ ਤੇ ਮੇਰੀ ਭੈਣਾਂ ਨੇ ਮੈਨੂੰ ਦੱਸਿਆ ਕਿ ਬੀਬਾ ਜੀ ਸਾਨੂੰ ਆਹ ਤਕਲੀਫ ਸੀ, ਅਸੀਂ ਥਾਣੇ ਗਏ, ਸਾਡੀ ਕੋਈ ਸੁਣਵਾਈ ਨਹੀਂ, ਬੰਦੇ ਸੁਣਦੇ ਨਹੀਂ ਹੈਗੇ। ਤੇ ਮੈਂ ਬਾਦਲ ਸਾਹਿਬ ਨੂੰ ਜਾ ਕੇ ਕਿਹਾ, ਬਾਦਲ ਸਾਹਿਬ ਤਾਂ ਫਿਰ ਬੀਬੀਆਂ ਨੂੰ ਤਕਲੀਫ ਹੋ ਤਾਂ ਥਾਣੇ 'ਚ ਕੋਈ ਬੁੜੀ ਤਾਂ ਹੋਣੀ ਚਾਹੀਦੀ ਹੈ ਬੀਬੀ ਜਿਹੜਾ ਉਹਨਾਂ ਦੀ ਗੱਲ ਸੁਣੇ, ਬੰਦੇ ਤਾਂ ਸੁਣਦੇ ਨਹੀਂ। ਤੇ ਪਹਿਲੀ ਵਾਰੀ ਬਾਦਲ ਸਾਹਿਬ ਨੇ ਧੀਆਂ ਦੀ ਭਰਤੀ ਸ਼ੁਰੂ ਕੀਤੀ। ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਤੁਹਾਡੀ ਧੀਆਂ ਪੁਲਿਸ 'ਚ ਨੌਕਰੀ ਕਰਦੀਆਂ ਨੇ, ਇਹ ਤੁਹਾਡੀ ਸਰਕਾਰ ਦੀ ਦੇਣ ਹੈ। ਸੱਤਰ ਹਜ਼ਾਰ ਟੀਚਰਾਂ ਦੀ ਭਰਤੀ ਕੀਤੀ ਤਾਂ ਕਿ ਸਰਕਾਰੀ ਸਕੂਲਾਂ 'ਚ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਮਾਸਟਰ ਪੂਰੇ ਹੋਣ। ਫੂਡ ਸਪਲਾਈ ਅਫਸਰ ਹੋਏ, ਵੈਟਰਨਰੀ ਅਫਸਰ ਹੋਏ, ਈਟੀਓ ਜਿਹੜਾ ਲੱਖਾਂ ਦੀ ਰਿਸ਼ਵਤ ਦੇ ਕੇ ਨੌਕਰੀ ਲੱਗਦੀ ਸੀ ਈਟੀਓ ਦੀ, ਬਿਨਾਂ ਦਵਾਨੀ ਲਿੱਤੇ, ਇੱਕ ਪੈਸਾ ਰਿਸ਼ਵਤ ਦਾ ਨਹੀਂ ਲਿੱਤਾ, ਮੈਰਿਟ ਦੇ ਆਧਾਰ 'ਤੇ ਜਿਹਦਾ ਹੱਕ ਬਣਦਾ ਸੀ, ਇੱਕ ਇੱਕ ਨੌਕਰੀ ਪੰਜਾਬ ਦੇ ਧੀ ਪੁੱਤ ਨੂੰ ਦਿੱਤੀ। ਆਪਣੇ ਬੱਚਿਆਂ ਦਾ ਹੱਕ ਮਾਰ ਕੇ ਹੋਰ ਸੂਬਿਆਂ 'ਚ ਅਸੀਂ ਵੋਟਾਂ ਨਹੀਂ ਪੂਰੀ ਕੀਤੀਆਂ। ਇਹ ਫਰਕ ਆਪਣੇ ਤੇ ਇਹ ਦਿੱਲੀ ਵਾਲੇ ਹੱਥ ਠੋਕਿਆਂ ਦਾ। ਕਿਸਾਨਾਂ ਦਾ ਨਾਲ ਵੀ ਇਹੀ ਧੋਖਾ, ਸਾਰਾ ਕਰਜ਼ਾ ਮਾਫ ਕਰ ਦਾਂਗੇ ਆੜ੍ਹਤੀਆਂ ਦਾ, ਬੈਂਕਾਂ ਦਾ। ਦੱਸੋ ਫਿਰ ਪਿੰਡ 'ਚ ਕਿਹੜਾ ਹੈਗਾ ਜਿਹਦਾ ਆੜ੍ਹਤੀਆਂ ਬੈਂਕਾਂ ਦਾ ਸਾਰਾ ਕਰਜ਼ਾ ਮਾਫ ਹੋ ਗਿਆ? ਆਹ ਝੂਠਾ ਝਾੜੂ ਜਿਹੜਾ ਕਹਿੰਦਾ ਸੀ ਕੋਈ ਵੀ ਆਪਦਾ ਆ ਜਾਊਗੀ, ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਿੱਚ ਹੀ ਰਵਾਂਗੇ। ਆਹ ਤੁਹਾਡੀ ਕਣਕਾਂ ਦਾ ਨੁਕਸਾਨ ਹੋਇਆ ਗੜਿਆਂ ਦੇ ਨਾਲ, ਬੇਮੌਸਮੀ ਮੀਂਹ ਦੇ ਨਾਲ, ਤੁਹਾਡੇ ਪਸ਼ੂ ਡੰਗਰ ਕਿੰਨੇ ਕੁ ਮਰ ਗਏ ਨੇ ਬਿਮਾਰੀ ਦੇ ਨਾਲ। ਨਰਮੇ ਦੀ ਫਸਲ ਦਾ ਕਿੰਨਾ ਨੁਕਸਾਨ ਹੋਇਆ, ਤਿੰਨ ਤਿੰਨ ਫਸਲਾਂ ਤਾਂ ਮੈਂ ਬਿਮਾਰੀ ਦੇ ਨਾਲ ਦੇਖਿਆ ਖਰਾਬ ਹੁੰਦੇ ਹੋਏ। ਪਿਛਲੇ ਸਾਲ ਹੜ੍ਹਾਂ 'ਚ ਅੱਧਾ ਪੰਜਾਬ ਡੁੱਬ ਗਿਆ। ਇੰਨੀ ਸਾਰੀ ਆਪਦਾਵਾਂ ਆਈਆਂ ਨੇ ਤੇ ਦੱਸੋ ਤਾਂ ਸਹੀ ਕਿ ਸੱਥ ਵਿੱਚ ਕੌਣ ਆਇਆ ਤੇ ਬਾਂਹ ਕਿਹਨੇ ਫੜੀ? ਜਿਹੜੇ ਕਹਿੰਦੇ ਸੀ ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪੱਚੀ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਪਹਿਲੇ ਆਉਣਗੇ। ਦੱਸੋ ਕਿਹਦੇ ਖਾਤੇ 'ਚ ਪੱਚੀ ਹਜ਼ਾਰ ਰੁਪਏ ਆਏ ਨੇ? ਹੁਣ ਤਾਂ ਪੁੱਛਣ ਵਾਲਾ ਵੀ ਨਹੀਂ ਆਉਂਦਾ। ਹੁਣ ਆਉਣਗੇ ਖੇਤੀਬਾੜੀ ਮੰਤਰੀ ਜੀ, ਵੋਟਾਂ ਮੰਗਣ ਵਾਸਤੇ ਤਾਂ ਪਹੁੰਚ ਜਾਣਗੇ, ਲੇਕਿਨ ਜਦ ਤੁਹਾਡੇ ਉੱਤੇ ਤਕਲੀਫ ਸੀ ਫਿਰ ਕੌਣ ਪਹੁੰਚਿਆ? ਤੇ ਭੰਡਿਆ ਕਿਹਨਾਂ ਨੂੰ? ਤੁਹਾਡੀ ਉਸ ਤਕੜੀ ਨੂੰ। ਜਦ ਬਾਦਲ ਸਾਹਿਬ ਦੀ ਸਰਕਾਰ ਸੀ, ਯਾਦ ਕਰੋ, ਨਰਮੇ ਦੇ ਉੱਤੇ ਚਿੱਟੇ ਮੱਛਰ ਦੇ ਨਾਲ ਪਹਿਲੀ ਵਾਰੀ ਬਿਮਾਰੀ ਲੱਗੀ ਸੀ ਨਰਮੇ ਨੂੰ ਚਿੱਟੇ ਮੱਛਰ ਦੀ। ਤੇ ਦੱਸੋ ਮੈਨੂੰ ਫਿਰ, ਜੇ ਤੁਹਾਡੇ ਇੱਥੇ ਪਿੰਡ 'ਚ ਕੋਈ ਨਰਮੇ ਦੇ ਕਿਸਾਨ ਹੋਣਗੇ ਜਿਨ੍ਹਾਂ ਨੇ ਨਰਮਾ ਬੀਜਿਆ ਸੀ, ਜੇ ਛੇ ਹਫ਼ਤਿਆਂ ਦੇ ਅੰਦਰ ਬਾਦਲ ਸਾਹਿਬ ਨੇ ਹਰੇਕ ਨਰਮੇ ਦੇ ਕਿਸਾਨ ਨੂੰ ਮੁਆਵਜ਼ਾ ਭੇਜਿਆ ਸੀ ਕਿ ਨਹੀਂ ਭੇਜਿਆ ਸੀ? ਭੇਜਿਆ ਸੀ। ਹਾਂ ਵੇ ਬਾਪੂ ਜੀ ਕਹਿੰਦੇ ਨੇ। ਤੇ ਪਹਿਲੀ ਵਾਰੀ ਜਿਨ੍ਹਾਂ ਦੀ ਮਜ਼ਦੂਰੀ ਮਾਰੀ ਗਈ, ਕਿਉਂਕਿ ਚੁਗਾਈ ਮਾਰੀ ਗਈ, ਮਜ਼ਦੂਰਾਂ ਨੂੰ ਵੀ ਮੁਆਵਜ਼ਾ ਭੇਜਿਆ। ਭੇਜਿਆ ਸੀ ਕਿ ਨਹੀਂ ਮੁਆਵਜ਼ਾ? ਤੇ ਫਿਰ ਉਹੀ ਖਜ਼ਾਨਾ ਜਦ ਇਹਨਾਂ ਵੱਲ ਇਹਨਾਂ ਕੋਲ ਗਿਆ ਤੇ ਫਿਰ ਨਰਮਾ ਵੀ ਮਰਿਆ, ਡੰਗਰ ਵੀ ਮਰੇ, ਕਣਕਾਂ ਦਾ ਵੀ ਨੁਕਸਾਨ ਹੋਇਆ। ਪੁੱਛਿਆ ਕਿਸੇ ਨੇ? ਭੰਡਤਾ ਉਹਨਾਂ ਨੂੰ। ਫ੍ਰੀ ਮੋਟਰ ਦੇ ਕਨੈਕਸ਼ਨ ਬਿਨਾਂ ਦਵਾਨੀ ਦਿੱਤੇ। ਇਹਨਾਂ ਸੱਤ ਸਾਲਾਂ 'ਚ ਦੱਸੋ, ਇਹਨਾਂ ਦੋਵਾਂ ਦੀ ਸਰਕਾਰਾਂ ਹੇਠ ਜੇ ਲੱਖਾਂ ਰੁਪਏ ਖਰਚ ਕੇ ਜੇ ਕੋਈ ਮੋਟਰ ਦਾ ਕਨੈਕਸ਼ਨ ਇੱਕ ਵੀ ਲੈ ਕੇ ਆਇਆ, ਫ੍ਰੀ ਤਾਂ ਛੱਡ ਦੋ, ਕਿਉਂ ਨਹੀਂ? ਆਹੀ ਖਜ਼ਾਨਾ ਹੈ ਜਿਹਦੇ ਵਿੱਚੋਂ ਬਾਦਲ ਸਾਹਿਬ ਦਿੰਦੇ ਸੀ, ਇਹ ਕਿਉਂ ਨਹੀਂ ਦੇ ਸਕਦੇ? ਮੋਟਰ ਦੇ ਕਨੈਕਸ਼ਨ ਦਿੱਤੇ, ਮੋਟਰਾਂ ਦਾ ਬਿੱਲ ਹਮੇਸ਼ਾ ਵਾਸਤੇ ਮਾਫ, ਕਿਸਾਨ ਦੇ ਉੱਤੇ ਕੋਈ ਬੋਝ ਨਹੀਂ, ਸਰਕਾਰਾਂ ਬੋਝ ਚੱਕਣਗੀਆਂ। ਇਹ ਬਾਦਲ ਸਾਹਿਬ ਦੀ ਦੇਣ ਸੀ। ਮੁਆਵਜ਼ੇ ਦਿੱਤੇ, ਫੋਕਲ ਪੁਆਇੰਟ ਬਣਾਏ, ਮੰਡੀਆਂ ਬਣਾਏ, ਫੜ ਬਣਾਏ, ਸੂਏ ਕੱਸੀ ਖਾਲ ਪੱਕੇ ਕੀਤੇ, ਨਹਿਰਾਂ ਕੱਢੀਆਂ, ਆਹ ਲਿੰਕ ਸੜਕਾਂ ਚਾਰੋਂ ਚੁਫੇਰੇ ਬਣਾਤੀਆਂ, ਟਰੈਕਟਰ ਨੂੰ ਗੱਡੇ ਦਾ ਦਰਜਾ ਦੇ ਦਿੱਤਾ, ਤੁਹਾਡੇ ਪਰਿਵਾਰਾਂ 'ਚ ਤੁਹਾਡੀ ਰਜਿਸਟਰੀਆਂ ਦੀ ਫੀ ਤੱਕ ਮਾਫ ਕਰਤੀ।
ਜਿਨ੍ਹਾਂ ਨੇ ਤਾਂ ਇੰਨਾ ਕੁਝ ਕੀਤਾ, ਉਹਨਾਂ ਨੂੰ ਤਾਂ ਇਹਨਾਂ ਨੇ ਭੰਡਿਆ ਦੋਵਾਂ ਨੇ ਇਕੱਠੇ ਹੋ ਕੇ। ਤੇ ਇੱਕ ਚੀਜ਼ ਤਾਂ ਗਿਣਾ ਦਿਓ ਕਿ ਇਹਨਾਂ ਦੋਵਾਂ ਨੇ ਕੀ ਕੀਤਾ ਜਦ ਇਹਨਾਂ ਦੇ ਕੋਲ ਸੱਤਾ ਆਈ। ਕੱਲਾ ਝੂਠ ਮਾਰਿਆ, ਧੋਖਾ ਕੀਤਾ, ਕਿਸਾਨਾਂ ਦੇ ਨਾਲ ਧੋਖਾ, ਝੂਠ ਮਾਰ ਕੇ ਨੌਜਵਾਨਾਂ ਦੇ ਨਾਲ ਧੋਖਾ, ਤੇ ਸਭ ਤੋਂ ਵੱਡਾ ਧੋਖਾ ਬੀਬੀਆਂ ਦੇ ਨਾਲ। ਜੇ ਬਾਦਲ ਸਾਹਿਬ ਨੇ ਸਿਰਫ ਬੀਬੀਆਂ ਦਾ ਸਤਿਕਾਰ ਕਰਦੇ ਹੋਏ ਪੈਨਸ਼ਨ ਬੀਬੀ ਨੂੰ ਦੇਖ ਕੇ, ਆਟਾ ਦਾਲ ਬੀਬੀ ਨੂੰ ਦੇਖ ਕੇ, ਸ਼ਗਨ, ਸਾਈਕਲਾਂ, ਦਵਾਈਆਂ ਸਭ ਬੀਬੀਆਂ ਨੂੰ ਦੇਖ ਕੇ ਜੇ ਬਾਦਲ ਸਾਹਿਬ ਨੇ ਬੀਬੀਆਂ ਦਾ ਸਤਿਕਾਰ ਕੀਤਾ, ਤੇ ਇਹਨਾਂ ਨੇ ਜਿੰਨਾ ਬੀਬੀਆਂ ਦੇ ਨਾਲ ਧੋਖਾ ਕੀਤਾ, ਪਾਪੀ ਬੰਦੇ ਨੇ। ਹਜ਼ਾਰ ਹਜ਼ਾਰ ਰੁਪਏ ਦੇਵਾਂਗੇ ਤੁਹਾਨੂੰ ਹਰ ਮਹੀਨੇ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਨੱਪੋ ਝਾੜੂ ਦਾ ਬਟਨ, ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਤੁਹਾਡੇ ਖਾਤੇ 'ਚ ਆਉਣਗੇ। ਦੱਸੋ ਫਿਰ ਦੋ ਸਾਲਾਂ 'ਚ ਕਿਹਦੇ ਖਾਤੇ 'ਚ ਹਜ਼ਾਰ ਰੁਪਏ ਆਏ ਨੇ? ਚੌਵੀ ਹਜ਼ਾਰ ਰੁਪਏ ਤੁਹਾਡਾ ਹੱਕ ਮਾਰ ਗਏ। ਹਾਂ, ਤੇ ਬਜ਼ੁਰਗਾਂ ਤੱਕ ਨੂੰ ਨਹੀਂ ਛੱਡਿਆ। ਕਹਿੰਦੇ ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਦਾ। ਹੁਣ ਕੋਈ ਆਪਣੇ ਮਾਪਿਆਂ ਦੇ ਨਾਲ ਧੋਖਾ ਕਰਦਾ ਹੈ? ਬਜ਼ੁਰਗਾਂ ਨੂੰ ਵੀ ਲਾਰਾ ਲਾ ਕੇ, ਇਹਨਾਂ ਨੂੰ ਵੀ ਸੁਪਨਾ ਦਿਖਾ ਕੇ, ਬੀਬੀਆਂ ਦੀ ਤੁਹਾਡੀ ਤਕਲੀਫ ਨੂੰ, ਤੁਹਾਡੀ ਗਰੀਬੀ ਨੂੰ, ਤੁਹਾਡੀ ਲੋੜਾਂ ਨੂੰ ਇੱਕ ਜਾਲ ਬਣਾ ਕੇ, ਤੁਹਾਨੂੰ ਸੁਪਨਾ ਦਿਖਾ ਕੇ, ਤੁਹਾਡੀ ਵੋਟ ਕੱਢ ਕੇ ਕੁਰਸੀ 'ਚ ਜਦ ਬਹਿ ਗਏ, ਤੁਹਾਡੇ ਸੁਪਨਿਆਂ ਤੇ ਲੱਤ ਮਾਰੀ। ਦੁੱਖ ਹੁੰਦਾ ਹੈ ਕਿ ਇੰਨੇ ਧੋਖੇਬਾਜ਼, ਲੇਕਿਨ ਇਹਨਾਂ ਤੋਂ ਆਸ ਕੀ ਕਿ ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਸਕਦੇ ਨੇ ਕਿ ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰ ਦਾਂਗੇ। ਇਹ ਕਹਿੰਦਾ ਸੀ ਇਮਾਨਦਾਰ ਮੁੱਖ ਮੰਤਰੀ, ਉਹ ਤਾਂ ਦਸ ਦਿਨਾਂ ਦੀ ਖੇਡ ਹੈ। ਤੇ ਮੈਨੂੰ ਦੱਸੋ, ਨਸ਼ੇ ਖਤਮ ਹੋਏ ਨੇ ਕਿ ਸਿਖਰਾਂ ਤਾਈਂ ਪਹੁੰਚੇ ਨੇ? ਤੇ ਸਾਡੇ ਉੱਤੇ ਇਲਜ਼ਾਮ ਲਾਉਂਦੇ ਸੀ ਕਿ ਆਹ ਨਸ਼ੇ ਵੇਚਦੇ ਨੇ, ਮੇਰਾ ਪਰਿਵਾਰ ਨਸ਼ਾ ਵੇਚਦਾ ਹੈ। ਮੈਂ ਅੱਜ ਤੁਹਾਨੂੰ ਪੁੱਛਦੀ ਹਾਂ, ਦਸ ਸਾਲ ਪਹਿਲੇ ਸਾਡੀ ਸਰਕਾਰ ਸੀ, ਤੁਹਾਡੇ ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਵੀ ਸੁਣਿਆ ਸੀ? ਆ ਬਿਲਕੁਲ ਸਹੀ ਮੇਰੀ ਭੈਣ ਕਹਿ ਰਹੀ ਹੈ। ਦਸ ਸਾਲ ਪਹਿਲੇ ਪੰਜਾਬ ਨੂੰ ਕਿਸੇ ਦਾ ਚਿੱਟਾ ਨਾਂ ਵੀ ਨਹੀਂ ਪਤਾ ਸੀ। ਹਾਂ, ਚਿੱਟਾ ਹੁੰਦਾ ਸੀ, ਲੇਕਿਨ ਤੁਹਾਡੀ ਸਰਕਾਰ ਲੜਦੀ ਸੀ ਕਿ ਇਹ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਇਹ ਹੁਣ ਸੱਤ ਸਾਲਾਂ 'ਚ ਗਲੀ ਗਲੀ 'ਚ, ਪਿੰਡ ਪਿੰਡ 'ਚ ਸ਼ਰੇਆਮ ਇਹਨਾਂ ਨੇ ਚਿੱਟਾ ਰੋਲ ਕੇ ਹੋਮ ਡਿਲੀਵਰੀ ਕਰਤੀ ਹੈ। ਮਹੀਨੇ ਬੰਨ੍ਹ ਰੱਖੇ ਨੇ, ਪੈਸੇ ਪਹੁੰਚਣੇ ਚਾਹੀਦੇ ਨੇ, ਜਾਓ ਰੋਲ ਦੋ, ਪੰਜਾਬ ਦੀ ਜਵਾਨੀ ਮਾਰ ਦਿਓ, ਕੋਈ ਤੁਹਾਨੂੰ ਹੱਥ ਨਹੀਂ ਲਾਊਗਾ। ਇਹ ਹਾਲਾਤ ਹੋ ਗਏ ਨੇ ਪੰਜਾਬ ਦੇ, ਕੋਈ ਰੋਕ ਟੋਕ ਨਹੀਂ। ਜਿਹੜੇ ਕਹਿੰਦੇ ਸੀ ਮਗਰਮੱਛ ਫੜਾਂਗੇ, ਅੱਜ ਜੇ ਕੋਈ ਜਾ ਕੇ ਸ਼ਿਕਾਇਤ ਵੀ ਲਾਏ, ਉਹ ਤਾਂ ਇੰਨੀ ਸ਼ਹਿ ਮਿਲੀ ਹੋਈ ਹੈ ਕਿ ਜਿਹੜੇ ਵੇਚਦੇ ਨੇ, ਸ਼ਿਕਾਇਤ ਲਾਉਣ ਵਾਲੇ ਨੂੰ ਜਾ ਕੇ ਮਾਰਨ ਤਾਈਂ ਪਹੁੰਚ ਜਾਂਦੇ ਨੇ। ਜਿਹੜੇ ਮਾਵਾਂ ਦੇ ਪੁੱਤ ਉਹ ਟੀਕੇ ਲਾ ਲਾ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੱਤ ਸਾਲਾਂ 'ਚ ਮੁੱਕ ਗਏ, ਜਿਨ੍ਹਾਂ ਦਾ ਘਰ ਦਾ ਚਿਰਾਗ ਹਮੇਸ਼ਾ ਵਾਸਤੇ ਬੁਝ ਗਿਆ, ਕਦੇ ਮੁੜ ਕੇ ਆਉਣਗੇ? ਕੋਈ ਉਹਨਾਂ ਦਾ ਦੁੱਖ ਵੀ ਦੇਖਣ ਜਾਂਦਾ ਕਿ ਜਿਨ੍ਹਾਂ ਦੇ ਬੱਚੇ ਇਸ ਲਤ 'ਚ ਫਸ ਗਏ ਨੇ, ਉਹਨਾਂ ਦਾ ਹਾਲਾਤ ਕੀ ਹੈ?
ਨਹੀਂ ਪੁੱਛਦਾ। ਇੰਨਾ ਦੁੱਖ ਲੱਗਦਾ ਹੈ ਬੀਬੀ ਜੀ, ਮਾਵਾਂ ਆ ਕੇ ਨਾ ਰੋਂਦੀਆਂ ਨੇ ਕਿ ਮੈਨੂੰ ਬੀਬੀ ਇੱਕ ਮਿਲੀ ਪਰਸੋਂ, ਜਿਹੜੀ ਕਹਿੰਦੀ ਮੇਰਾ ਘਰ ਵਾਲਾ ਨਸ਼ੇ ਤੋਂ ਮਰ ਗਿਆ, ਮੇਰੇ ਦੋ ਨੌਜਵਾਨ ਪੁੱਤ ਮੁੱਕ ਗਏ, ਆ ਮੇਰਾ ਤੇਰਾਂ ਸਾਲ ਦਾ ਨਿੱਕਾ, ਇਹਨੂੰ ਇਹਨੂੰ ਗੋਲੀਆਂ ਦਿੰਦੇ ਨੇ। ਮੈਂ ਰੋਜ਼ ਜਾ ਕੇ ਦੱਸਦੀ ਹਾਂ ਥਾਣੇ 'ਚ ਕੌਣ ਵੇਚ ਰਿਹਾ, ਕਿੱਥੋਂ ਆਂਦਾ ਹੈ, ਕਿੱਥੋਂ ਵੇਚਦਾ ਹੈ, ਕਹਿੰਦੇ ਉਹਨੂੰ ਹੱਥ ਨਹੀਂ ਲਾਉਂਦੇ। ਇਹ ਹਾਲਾਤ ਨੇ। ਆਹ ਦੇਖੋ, ਰੋਂਦੀਆਂ ਨੇ ਮਾਵਾਂ, ਰੋਂਦੀਆਂ ਨੇ। ਤੇ ਇਹਨਾਂ ਸਰਕਾਰਾਂ ਨੂੰ ਪੈਸਿਆਂ ਤੋਂ ਇਲਾਵਾ ਇਹਨਾਂ ਨੂੰ ਪਰਵਾਹ ਨਹੀਂ ਤੁਹਾਡੀ। ਸਭ ਤੋਂ ਵੱਡਾ ਦੁੱਖ ਕਿ ਅੱਜ ਸਾਡਾ ਪੰਜਾਬ ਕਿੱਥੇ ਪਹੁੰਚ ਗਿਆ। ਪੜ੍ਹੇ ਲਿਖੇ ਬੱਚੇ ਪੰਜਾਬ ਛੱਡ ਛੱਡ ਬਾਹਰ ਜਾ ਰਹੇ ਨੇ ਕਿਉਂਕਿ ਇੱਥੇ ਭਵਿੱਖ ਹੀ ਨਹੀਂ ਦਿਖਦਾ। ਰੰਗਲਾ ਪੰਜਾਬ ਕਰ ਦਾਂਗਾ, ਕੱਚੇ ਸਾਰੇ ਪੱਕੇ ਕਰ ਦਾਂਗਾ, ਟੈਂਕੀ 'ਚ ਕੋਈ ਚੜੂਗਾ ਨਹੀਂ, ਕੋਈ ਕੱਚਾ ਆਪਦਾ ਹੱਕ ਮੰਗਦਾ ਡਾਂਗਾਂ ਨਾਲ ਕੁੱਟ ਖਾਂਦਾ। ਹਰ ਪੱਖੋਂ ਅੱਜ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਨੇ, ਨਸ਼ੇ ਨੇ, ਲੁੱਟਾਂ ਖੋਹਾਂ, ਡਕੈਤੀਆਂ, ਚੋਰੀਆਂ ਚਕੇਰੀਆਂ। ਘਰ ਛੱਡ ਦਿਓ, ਤੁਹਾਨੂੰ ਡਰ ਲੱਗਦਾ ਵਾਪਸ ਜਾਓਗੇ ਅੰਦਰ ਕੀ ਰਹੂਗਾ ਕੀ ਨਹੀਂ ਰਹੂਗਾ। ਦੁਕਾਨਦਾਰ ਦੁਕਾਨ 'ਚ ਜਾਂਦਾ, ਇਹ ਨਹੀਂ ਪਤਾ ਕੌਣ ਗੋਲੀ ਮਾਰ ਕੇ। ਤੁਸੀਂ ਦੇਖੋ ਸਾਡੇ ਕਿਸਾਨਾਂ ਦੇ ਨਾਲ ਪਹਿਲੇ ਕਾਂਗਰਸੀਆਂ ਨੇ ਸਾਢੇ ਸੱਤ ਸੌ ਕਿਸਾਨ ਦਿੱਲੀ ਦੀ ਬਰੂਹਾਂ ਤੇ ਸ਼ਹੀਦ ਕਰਤਾ। ਜਾਓ, ਕਹਿੰਦਾ ਕੈਪਟਨ ਅਮਰਿੰਦਰ ਸਿੰਘ, ਆਪਦੇ ਕਾਲੇ ਕਾਨੂੰਨ ਆਪਣੇ ਆਪ ਵਾਪਸ ਕਰਾ ਕੇ ਆਓ, ਮੈਂ ਨਹੀਂ ਰੋਕਦਾ, ਜਾਓ ਦਿੱਲੀ ਜਾਓ, ਬੈਠੋ ਉੱਥੇ, ਜਿਓ ਮਰੋ, ਆਪਦੇ ਲੜਾਈ ਖੁਦ ਲੜੋ। ਇੱਕ ਵਾਰੀ ਬਤੌਰ ਮੁੱਖ ਮੰਤਰੀ ਉਹਦਾ ਫਰਜ਼ ਨਹੀਂ ਬਣਦਾ ਸੀ ਜਾ ਕੇ ਪ੍ਰਧਾਨ ਮੰਤਰੀ ਨੂੰ ਕਵੇ ਵੀ ਆ ਸਾਡੇ ਕਿਸਾਨ ਰੋਜ਼ ਮਰੀ ਜਾ ਰਹੇ ਨੇ, ਇਹਨਾਂ ਦੀ ਗੱਲ ਸੁਣੋ। ਸਾਢੇ ਸੱਤ ਸੌ ਕਾਂਗਰਸੀਆਂ ਨੇ ਸ਼ਹੀਦ ਕਰਤਾ ਤੇ ਹੁਣ ਤਾਂ ਸਾਡੇ ਕਿਸਾਨ ਉਹੀ ਮੰਗਾਂ ਮਨਵਾਉਣ ਵਾਸਤੇ ਆਪਣੀ ਜ਼ਮੀਨ 'ਤੇ ਬੈਠੇ ਨੇ ਬਈ, ਪੰਜਾਬ ਦੀ ਸਰਜ਼ਮੀਨ ਤੇ ਬੈਠੇ ਨੇ, ਤੇ ਉਹਨਾਂ ਦੀ ਪੁਲਿਸ ਆ ਕੇ ਗੋਲੀਆਂ ਦੇ ਨਾਲ ਸਾਡੇ ਨੌਜਵਾਨ ਮੁੰਡਿਆਂ ਨੂੰ ਮਾਰਦੇ, ਅੱਥਰੂ ਗੈਸ ਡਰੋਨਾਂ ਦੇ ਢਾਈ ਸੌ ਤੋਂ ਵੱਧ ਕਿਸਾਨਾਂ ਨੂੰ ਜ਼ਖਮੀ ਕਰਦੇ, ਤੇ ਸਾਡਾ ਮੁੱਖ ਮੰਤਰੀ ਮੂੰਹ 'ਚ ਤਾਲੇ ਲਾਈ ਬੈਠੇ, ਕਹਿੰਦਾ ਪਤਾ ਹੀ ਨਹੀਂ ਮੈਨੂੰ ਕੀ ਹੋ ਰਿਹਾ। ਪੰਦਰਾਂ ਕਿਸਾਨਾਂ ਦੀ ਮੌਤ ਹੋ ਗਈ ਜਿਨ੍ਹਾਂ ਨੇ ਉਹ ਅੱਥਰੂ ਗੈਸ ਦੇ ਜ਼ਹਿਰ ਦੇ ਨਾਲ ਆਪਦੇ ਘਰਾਂ 'ਚ ਜਾ ਕੇ ਉਹਨਾਂ ਦੀ ਮੌਤ ਹੋਈ ਹੈ। ਇਹਨੂੰ ਪਰਵਾਹ ਤੱਕ ਨਹੀਂ। ਇਹ ਕਿਸਾਨ ਦੇ ਹਮਾਇਤੀ ਨੇ। ਘੱਟ ਤੋਂ ਘੱਟ ਅਸੀਂ ਤਾਂ ਇਸ ਗੱਲ ਦਾ ਮਾਣ ਕਰਦੇ ਹਾਂ ਕਿ ਤੁਸੀਂ ਅਹੁਦਾ ਦਿੱਤਾ ਸੀ, ਮੰਤਰੀ ਬਣਾਇਆ ਸੀ, ਤੇ ਮੇਰੇ ਵਾਸਤੇ ਸਭ ਤੋਂ ਵੱਡੀ ਮਾਣ ਦੀ ਗੱਲ ਉਸ ਦਿਨ ਸੀਗੀ ਜਦ ਇਹ ਮਾੜੀ ਸਰਕਾਰਾਂ ਨੇ ਆਪਣੇ ਕਿਸਾਨਾਂ ਦੇ ਉੱਤੇ ਕਾਨੂੰਨ ਥੋਪਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਭਾਈਵਾਲੀ ਨੂੰ ਲੱਤ ਮਾਰ ਕੇ, ਇਹਨਾਂ ਦੇ ਕਾਨੂੰਨਾਂ ਨੂੰ ਲੱਤ ਮਾਰ ਕੇ ਆ ਕੇ ਆਪਣੇ ਕਿਸਾਨਾਂ ਦੇ ਨਾਲ ਖੜੀ। ਮੇਰੇ ਵਾਸਤੇ ਤਾਂ ਉਹ ਵੱਡੀ ਮਾਣ ਦੀ ਗੱਲ ਸੀ। ਇਹ ਤਾਂ ਆਪਣੇ ਵਾਸਤੇ ਮੂੰਹ ਤੱਕ ਨਹੀਂ ਖੋਲ ਸਕਦੇ। ਤੇ ਅੱਜ ਤੁਹਾਡੇ ਕੋਲ ਆਣਗੇ ਵੋਟਾਂ ਵਾਸਤੇ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦਿੱਲੀ ਵਿੱਚ ਤੇ ਦੇਸ਼ ਵਿੱਚ ਪੰਜਾ ਤੇ ਝਾੜੂ ਇਕੱਠੇ ਹੋ ਗਏ ਨੇ। ਨਵੀਂ ਪਾਰਟੀ ਇਹਨਾਂ ਨੇ ਖੜੀ ਕਰਤੀ ਹੈ, ਸਾਂਝੇ ਉਮੀਦਵਾਰ ਖੜੇ ਕਰੇ ਤਾਂ ਸਾਂਝੀ ਸਰਕਾਰ। ਸਾਂਝੇ ਤੋਂ ਪਹਿਲੇ ਵੀ ਸੀਗੇ, ਕੀ ਕਹਿੰਦੇ ਸੀ? ਇਹ ਨਸ਼ੇ ਵੇਚਦੇ ਨੇ, ਇਹ ਬੇਅਦਬੀ ਕਰਦੇ ਨੇ, ਇਹਨਾਂ ਨੂੰ ਕੱਢੋ, ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜਾਂਗੇ। ਉਹਨਾਂ ਨੂੰ ਸੱਤ ਸਾਲ 'ਚ ਕਿਹੜਾ ਫੜਿਆ ਤੇ ਕਿਹਨੂੰ ਸਜ਼ਾ ਦਿਲਾਈ ਤੇ ਕਿਉਂ ਨਹੀਂ ਦਿਲਵਾਈ? ਜੇ ਅਸੀਂ ਕੀਤੀ ਸੀ ਫੜ ਕੇ ਸਾਨੂੰ ਬੰਦ ਕਰਨਾ ਸੀ।
ਝੂਠੇ ਇੱਕ ਨੰਬਰ ਦੇ ਦੋਸ਼ੀਆਂ ਨੂੰ ਤਾਂ ਫੜਨ ਦਾ ਇਹਨਾਂ ਦਾ ਨਿਸ਼ਾਨਾ ਹੀ ਨਹੀਂ ਸੀ, ਕਿਉਂਕਿ ਦੋਸ਼ੀ ਫੜੇ ਜਾਣਗੇ, ਅਕਾਲੀ ਦਲ ਬੇਕਸੂਰ ਸਾਬਿਤ ਹੋਊਗਾ ਤੇ ਹਰ ਵੋਟਾਂ 'ਚ ਅਕਾਲੀ ਦਲ ਨੂੰ ਭੰਡਣ ਵਾਸਤੇ ਕਿਵੇਂ ਆਵਾਂਗੇ। ਬਲਕਿ ਕੇਸ ਇੰਨੇ ਕਮਜ਼ੋਰ ਕਰਤੇ ਕਿ ਸਾਰੇ ਦੋਸ਼ੀ ਕੇਸ ਪੰਜਾਬ ਤੋਂ ਬਾਹਰ ਲੈ ਗਏ ਤੇ ਬਾਹਰ ਜਾ ਕੇ ਕਿਸੇ ਨੂੰ ਬੇਲ ਮਿਲ ਰਹੀ, ਕਿਸੇ ਨੂੰ ਪਰੋਲ ਮਿਲ ਰਹੀ ਤੇ ਕੋਈ ਦੇਸ਼ ਛੱਡ ਕੇ ਜਾ ਰਿਹਾ। ਇਹਨਾਂ ਝੂਠਿਆਂ ਦਾ ਕੰਮ ਹੈ। ਹੁਣ ਸਾਰੇ ਦੇਸ਼ 'ਚ ਇਕੱਠੇ ਹੋ ਗਏ ਨੇ, ਸਾਂਝੀ ਸਰਕਾਰ ਬਣਾ ਰਹੇ ਨੇ, ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵੀ ਇਕੱਠੇ ਹੋ ਕੇ ਲੜ ਰਹੇ ਨੇ, ਪਰ ਪੰਜਾਬ 'ਚ ਅਸੀਂ ਵੱਖ ਹਾਂ। ਤੇ ਜਿਹਨਾਂ ਨੂੰ ਪੁੱਛੋ ਬਈ ਲੜ ਕੇ ਤੁਸੀਂ ਫਿਰ ਦਿੱਲੀ 'ਚ ਕਿਹੜੀ ਪਾਰਟੀ ਨਾਲ, ਫਿਰ ਤਾਂ ਉੱਥੇ ਹੀ ਜਾਵਾਂਗੇ ਉਸ ਗੱਠਜੋੜ 'ਚ, ਫਿਰ ਕਿਉਂ ਝੂਠ ਬੋਲਦੇ ਨੇ? ਅੱਜ ਸਾਡੇ ਹਲਕੇ 'ਚ ਵੀ ਦੇਖੋ ਸਾਰੇ ਇਕੱਠੇ ਹੋ ਕੇ ਆਏ ਨੇ, ਇੰਨੀ ਵੱਡੀ ਵੱਡੀ ਪਾਰਟੀਆਂ, ਸਿਰਫ ਇਹਨਾਂ ਨੂੰ ਅਕਾਲੀ ਦਲ ਦੇ ਹੀ ਉਮੀਦਵਾਰ ਮਿਲੇ। ਹਾਂ, ਇੰਨੀ ਵੱਡੀ ਕਾਂਗਰਸ, ਉਹ ਕਾਂਗਰਸ ਦਾ ਪ੍ਰਧਾਨ ਆਪ ਦੇ ਪੋਸਟਰ ਵੀ ਚਪਕਾਈ ਬੈਠਿਆ ਸੀ, ਇੱਥੋਂ ਭੱਜਿਆ ਹੁਣ ਲੁਧਿਆਣੇ ਚਲੇ ਗਿਆ ਹੈ। ਤੇ ਕਿਹਨੂੰ ਦਿੱਤੀ ਟਿਕਟ? ਜਿਹੜਾ ਚਾਰ ਮਹੀਨੇ ਪਹਿਲੇ ਅਕਾਲੀ ਦਲ ਤੋਂ ਕੱਢਿਆ ਗਿਆ ਸੀ। ਕਿਉਂ? ਤਾਂ ਕਿ ਉੱਥੇ ਜਾ ਕੇ ਅਕਾਲੀ ਦਲ ਦੀ ਵੋਟਾਂ ਨੂੰ ਉਹ ਘਟਾ ਸਕੇ। ਝਾੜੂ ਪਾਰਟੀ ਕਿਹਨੂੰ ਦਿੱਤੀ ਟਿਕਟ? ਜਿਹੜਾ ਬਾਦਲ ਸਾਹਿਬ ਦਾ ਪਰਿਵਾਰਕ ਹਲਕਾ ਗੜ੍ਹ ਮੰਨਿਆ ਜਾਂਦਾ ਹੈ, ਉੱਥੋਂ ਮੰਤਰੀ ਖੜਾ ਕਰ ਦੋ, ਉਹ ਡਰਾ ਧਮਕਾ ਦਊਗਾ ਅਕਾਲੀਆਂ ਨੂੰ। ਤੇ ਭਾਜਪਾ ਵੀ ਨਾਲ ਲੱਗੀ ਹੋਈ ਹੈ, ਉਹ ਵੀ ਸਾਡਾ ਪਰਿਵਾਰ ਦਾ ਮੈਂਬਰ ਪੱਟ ਕੇ ਇੱਕੋ ਨਸ਼ਾ ਬਸ ਅਕਾਲੀ ਦਲ ਦੀ ਘਟੀਆਂ ਘਟਣ, ਇਹ ਹਾਰਨ, ਬਾਕੀ ਜੋ ਮਰਜ਼ੀ ਹੋਵੇ। ਸੋ ਜਿਹਦੇ ਕਰਕੇ ਅੱਜ ਆਪਣੀ ਭੈਣਾਂ ਨੂੰ, ਭਰਾਵਾਂ ਨੂੰ ਆਹੀ ਬੇਨਤੀ ਕਰਦੀ ਹਾਂ, ਤਿੰਨੋਂ ਤਕੜੀ ਸਰਕਾਰਾਂ ਦੇਸ਼ ਦੀ, ਇੱਕ ਦੇਸ਼ ਦੀ ਸਰਕਾਰ, ਇੱਕ ਸੂਬੇ ਤੇ ਦਿੱਲੀ ਦੀ ਸਰਕਾਰ, ਤੀਜੀ ਜਿਹਦੇ ਕੋਲ ਸੱਤਰ ਸਾਲ ਦੇਸ਼ ਦੀ ਰਾਜ ਕੀਤਾ ਹੈ, ਇਹਨਾਂ ਸਾਰੀ ਤਕੜੀ ਪਾਰਟੀਆਂ ਦੇ ਖਿਲਾਫ ਕੱਲੇ ਲੜ ਰਹੇ ਆ, ਤੁਹਾਡੇ ਸਿਰੇ ਲੜ ਰਹੇ ਆ, ਤੁਹਾਡੇ ਉੱਤੇ ਮਾਨ ਕਰਕੇ ਲੜ ਰਹੇ ਆ। ਸੋ ਮੈਂ ਆਸ ਕਰਦੀ ਹਾਂ ਕਿ ਇਸ ਮਾਨ ਨੂੰ ਨਾ ਤੁਸੀਂ ਕਦੇ ਪਹਿਲੇ ਤੋੜਿਆ। ਜਦੋਂ ਵੀ ਮੈਂ ਤੁਹਾਡੇ ਕੋਲ ਆਈ ਹਾਂ, ਹਮੇਸ਼ਾ ਮੇਰੇ ਵੀਰਾਂ ਨੇ, ਭੈਣਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ। ਲੇਕਿਨ ਇਸ ਲੜਾਈ 'ਚ ਥੋੜਾ ਹੋਰ ਤਾਕਤ ਲਾਉਣ ਦੀ ਲੋੜ ਹੈ, ਕਿਉਂਕਿ ਇਹ ਤਿੰਨੋਂ ਇਕੱਠੇ ਨੇ ਤੇ ਆਪਾਂ ਨੂੰ ਵੀ ਹੁਣ ਪਿੰਡ 'ਚ ਜਾ ਕੇ ਦੂਜਿਆਂ ਨੂੰ ਸਮਝਾਉਣਾ ਪਊਗਾ ਕਿ ਜੀ ਛੱਡੋ ਖਹਿੜਾ, ਇਹ ਦਿੱਲੀ ਵਾਲੇ ਜਿਹੜੇ ਆਉਂਦੇ ਨੇ ਗੁਲਾਮ, ਇਹ ਤਾਂ ਆਪਦੀ ਕੁਰਸੀ ਦੇ ਗੁਲਾਮ ਨੇ, ਪੰਜਾਬ ਨੂੰ ਵੇਚ ਛੱਡਿਆ, ਇਹਨਾਂ ਤੋਂ ਖਹਿੜਾ ਛਡਾਈਏ। ਤੁਸੀਂ ਇਹ ਪੰਜੇ ਤੇ ਝਾੜੂ ਦੀ ਬਿਮਾਰੀ ਪੰਜਾਬ ਤੋਂ ਤੁਸੀਂ ਇਹਦਾ ਇਲਾਜ ਕਰ ਦੋ ਨਾ, ਪੰਜਾਬ ਤੇ ਤੁਹਾਡੇ ਕਾਰਡ ਵੀ ਲੱਗ ਜਾਣਗੇ, ਤੁਹਾਡੀ ਪੈਨਸ਼ਨਾਂ ਵੀ ਵੱਧ ਜਾਣਗੀਆਂ, ਤੁਹਾਡੇ ਸ਼ਗਨ ਦੇ ਚੈੱਕ ਵੀ ਆ ਜਾਣਗੇ, ਮੋਟਰਾਂ ਤੇ ਕਨੈਕਸ਼ਨ, ਬੱਚਿਆਂ ਦੀ ਨੌਕਰੀ, ਨਸ਼ੇ ਨੁਸ਼ੇ ਸਭ ਖਤਮ ਹੋ ਜਾਣਗੇ। ਤੁਸੀਂ ਇਕੱਲੇ ਇਹ ਦੋ ਬਿਮਾਰੀ ਦੇ ਇਲਾਜ ਤੁਸੀਂ ਕਰ ਦਿਓ, ਕਿਉਂਕਿ ਤਾਕਤ ਤੇ ਤੁਹਾਡੇ ਹੱਥ ਵਿੱਚ ਹੈ, ਉਸ ਵੋਟ ਦੇ ਨਾਲ ਇਲਾਜ ਤੁਸੀਂ ਕਰ ਸਕਦੇ ਹੋ, ਸਾਡੇ ਹੱਥ 'ਚ ਨਹੀਂ। ਉਹਦੇ ਬਾਅਦ ਤੁਹਾਡਾ ਸਾਰਾ ਅਸੀਂ ਕਰ ਦਾਂਗੇ। ਸੋ ਮੈਂ ਜਿੱਥੇ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਆਸ ਵੀ ਰੱਖਦੀ ਹਾਂ ਤੁਸੀਂ ਜ਼ਰੂਰ ਬੇਨਤੀ ਪ੍ਰਵਾਨ ਕਰੋਗੇ, ਉੱਥੇ ਮੈਂ ਸ਼ਿੰਦਰਪਾਲ ਜੀ ਚਕੇਰੀਆ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਪਾਰਟੀ ਵਿੱਚ ਸ਼ਾਮਿਲ ਹੋਏ ਨੇ।
ਤੇ ਪੂਰਾ ਉਹਨਾਂ ਦਾ ਮਾਨ ਸਨਮਾਨ ਵੀ ਹੋਗਾ। ਉਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਜਸਵਿੰਦਰ ਜੀ ਦੀ ਉਹਨਾਂ ਸਾਰੀ ਟੀਮ ਨੂੰ, ਸ਼ਿੰਦਰਪਾਲ ਜੀ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਵਿਸ਼ਵਾਸ ਦਿਲਾਨੀ ਹਾਂ ਕਿ ਪਹਿਲੇ ਤੁਸੀਂ ਜੇ ਸਮਾਂ ਦਿੱਤਾ ਤੇ ਫਿਰ ਪੰਜਾਬ ਦਾ ਸਭ ਤੋਂ ਵੱਡਾ ਕਾਰਖਾਨਾ ਮੈਂ ਆਪਣੇ ਇਲਾਕੇ ਵਿੱਚ ਰਿਫਾਈਨਰੀ ਲੈ ਕੇ ਆਈ, ਸਭ ਤੋਂ ਵੱਡੀ ਯੂਨੀਵਰਸਿਟੀ ਸੈਂਟਰਲ ਯੂਨੀਵਰਸਿਟੀ ਲੈ ਕੇ ਆਈ, ਸਭ ਤੋਂ ਵੱਡਾ ਹਸਪਤਾਲ ਏਮਸ ਹਸਪਤਾਲ ਲੈ ਕੇ ਆਈ। ਗਾਂਹ ਮੌਕਾ ਬਖਸ਼ੋਗੇ ਤਾਂ ਹੋਰ ਜੀ ਜਾਨ ਲਗਾ ਕੇ ਇਸ ਤੋਂ ਵੀ ਵੱਡੀ ਚੀਜ਼ਾਂ ਲੈ ਕੇ ਆਵਾਂ, ਜਿਹਦੇ ਨਾਲ ਤੁਹਾਡੇ ਬੱਚਿਆਂ ਨੂੰ ਵੱਡਾ ਰੋਜ਼ਗਾਰ ਦਾ ਸਾਧਨ ਮਿਲੇ, ਮੇਰੀ ਭੈਣਾਂ ਨੂੰ ਵੀ ਕੋਈ ਰੋਜ਼ਗਾਰ ਦਾ ਸਾਧਨ ਮਿਲੇ ਤੇ ਪੰਜਾਬ ਦੀ ਤਰੱਕੀ ਵਿੱਚ ਜੋ ਯੋਗਦਾਨ ਪਾਉਣ ਦੀ ਲੋੜ ਹੈ ਦਿਨ ਰਾਤ ਇੱਕ ਕਰਕੇ ਪਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਦੱਸੋ। ਮੈਂ ਕੁਝ ਕਹਿ ਵੀ ਨਹੀਂ ਸਕਦੀ, ਤੁਸੀਂ ਜਾਬਤਾ ਦੇ ਬਾਅਦ ਆਉਣਾ।
ਚੋਣ ਜਾਬਤਾ ਲੱਗਿਆ ਹੋਇਆ, ਤੁਸੀਂ ਆ ਜਾਓ, ਕੋਈ ਦਿੱਕਤ ਨਹੀਂ।